ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਸਾਰਿਆਂ ਦਾ Study Punjab 365 ਤੇ। ਉਮੀਦ ਕਰਦਾ ਰਾਜੇ ਵਧੀਆ ਹੋਵੋਗੇ। ਹਾਜ਼ਰ ਹਾਂ ਤੁਹਾਡੇ ਸਾਹਮਣੇ ਫਿਰ ਤੋਂ ਇੱਕ ਵਾਰ ਨਵੀਂ ਤੇ ਫਰੈਸ਼ ਰਿਕਰੂਟਮੈਂਟ ਦੇ ਨਾਲ। ਸਭ ਤੋਂ ਪਹਿਲਾਂ ਮਾਫੀ ਚਾਹੁੰਦੇ ਹਾਂ ਕਿ 2 ਦਿਨ ਤਬੀਅਤ ਸਹੀ ਨਹੀਂ ਸੀਗੀ, ਸੋ ਇਸ ਲਈ ਤੁਹਾਡੇ ਤੱਕ ਇਨਫੋਰਮੇਸ਼ਨ ਪਹੁੰਚਾ ਨਹੀਂ ਸਕੇ। ਬਟ ਫਿਰ ਹੁਣ ਇੱਕ ਵਾਰ ਫਿਰ ਤੋਂ ਸ਼ੁਰੂ ਤੋਂ ਰੈਗੂਲਰ ਤੁਹਾਡੇ ਤੱਕ ਜਿਹੜੀ ਇਨਫੋਰਮੇਸ਼ਨ ਆਉਂਦੀ ਰਹੇਗੀ। ਨੋਟੀਫਿਕੇਸ਼ਨ ਆਈ ਹੈ ਰਾਜੇ, ਪੂਰੀ ਜਾਣਕਾਰੀ ਸ਼ੇਅਰ ਕਰਦੇ ਤੁਹਾਡੇ ਨਾਲ, ਲਾਸਟ ਤੱਕ ਬਣੇ ਰਹੋ ਪੂਰੀ ਜਾਣਕਾਰੀ ਦੇ ਲਈ। ਸਭ ਤੋਂ ਪਹਿਲਾਂ ਲਿਖਿਆ ਹੈ ਪੰਜਾਬ ਰਾਜ ਕਾਨੂੰਨੀ ਸੇਵਾ ਅਥਾਰਟੀ, ਮਤਲਬ ਪੰਜਾਬ ਸਟੇਟ ਲੀਗਲ ਸਰਵਿਸ ਅਥਾਰਟੀ ਦੇ ਵਿੱਚ ਰਿਕਰੂਟਮੈਂਟ ਨਿਕਲੀ ਹੈਗੀ ਆ, ਐਸਐਸ ਨਗਰ, ਠੀਕ ਹੈ ਜੀ। Process server ਗਰੁੱਪ ਡੀ, ਗਰੁੱਪ ਡੀ ਦੀਆਂ ਜਿਵੇਂ ਤੁਹਾਨੂੰ ਪਤਾ ਹੈ ਨਿਕਲਦੀਆਂ ਸੀਗੀਆਂ ਨਾ ਪੋਸਟਾਂ ਹਰ ਕੋਰਟ ਦੇ ਵਿੱਚ, ਉਵੇਂ ਹੀ ਇਹ ਵਾਲੀਆਂ ਨੇ, ਠੀਕ ਹੈ ਜੀ। ਬਟ ਇਹਦਾ ਥੋੜ੍ਹਾ ਜਿਹਾ ਡਿਫਰੈਂਟ ਹੋਏਗਾ ਕੰਮ, ਕੀ ਹੈਗਾ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਪੋਸਟਾਂ ਦੀ ਗਿਣਤੀ ਕਿੰਨੀ ਹੈ ਭਾਈ? ਪੋਸਟਾਂ ਤੁਹਾਡੀਆਂ ਨੇ ਟੋਟਲ 22, 22 ਪੋਸਟਾਂ ਨੇ process server ਦੀਆਂ। ਓਕੇ, ਰੈਗੂਲਰ ਭਰਤੀ ਹੈ। ਸਭ ਤੋਂ ਪਹਿਲਾਂ ਦੱਸਦਾ, ਇਹ ਕੋਈ ਕੰਟਰੈਕਟ ਬੇਸ ਜਾਂ ਕੱਚੀ ਭਰਤੀ ਨਹੀਂ, ਰੈਗੂਲਰ ਹੈ, ਪੱਕੀ ਭਰਤੀ ਹੈ, ਪੱਕੀ ਨੌਕਰੀ ਹੈ ਤੁਹਾਡੀ। ਹੁਣ ਸੀਟਾਂ ਵੇਲੋ, ਜਨਰਲ ਦੀਆਂ 3 ਨੇ, ਸੌਰੀ 6 ਨੇ, ਇਸਤਰੀਆਂ ਜਨਰਲ 3 ਨੇ, ਅਨੁਸੂਚਿਤ ਜਾਤੀ 3 ਨੇ, ਅਨੁਸੂਚਿਤ ਜਾਤੀ ਇਸਤਰੀ 2 ਨੇ, ਅਨੁਸੂਚਿਤ ਜਾਤੀ ਸਾਬਕਾ ਫੌਜੀ 1 ਆ, ਠੀਕ ਹੈ ਜੀ। ਅੱਗੇ ਸਾਬਕਾ ਫੌਜੀ 1, ਸਾਬਕਾ, ਬਾਕੀ ਪਛੜੀ ਸ਼੍ਰੇਣੀ, EWS, ਇਸਤਰੀ ਸਾਰਿਆਂ ਲਈ ਇੱਕ ਇੱਕ ਹੀ ਹੈਗੀ ਆ। ਹੁਣ ਨੋਟ ਕੀ ਲਿਖਿਆ ਜੀ? ਪੰਜਾਬ ਰਾਜ ਕਾਨੂੰਨੀ ਸੇਵਾ ਅਥਾਰਟੀ ਕੋਲ ਕਿਸੇ ਵੀ ਪੜਾਅ ਤੇ ਅਸਾਮੀਆਂ ਦੀ ਗਿਣਤੀ ਘੱਟ ਵੱਧ ਕੀਤੀ ਜਾ ਸਕਦੀ ਹੈ। ਹੁਣ ਇਹਦੇ ਵਿੱਚ ਹੋਰ ਦੇਖੀਏ ਕੀ ਹੈਗਾ। ਬਾਕੀ ਤੁਹਾਨੂੰ ਪਤਾ ਹੈ ਰਿਲੈਕਸੇਸ਼ਨ ਮਿਲਦੀ ਹੈ, ਐਸਸੀ ਕੈਟਾਗਰੀ ਨੂੰ 5 ਸਾਲ ਦੀ, BC ਨੂੰ 3 ਸਾਲ ਦੀ ਤੇ ਹੋਰ ਕੈਟਾਗਰੀ ਨੂੰ ਅਲੱਗ-ਅਲੱਗ ਨੂੰ 10 ਸਾਲ ਦੀ ਜਿਹੜੀ ਛੋਟ ਦਿੱਤੀ ਜਾਂਦੀ ਹੈ। ਹੁਣ ਵਿੱਦਿਅਕ ਯੋਗਤਾ ਕੀ ਹੋਏਗੀ? ਵਿੱਦਿਅਕ ਯੋਗਤਾ ਰਾਜੇ ਬਹੁਤ ਹੀ ਘੱਟ ਹੈ, ਠੀਕ ਹੈ। ਘੱਟ ਪੜ੍ਹਿਆ ਲਿਖਿਆ ਇਨਸਾਨ, ਵਿਅਕਤੀ, ਕੁੜੀ, ਮੁੰਡਾ, ਹਨਾ, ਜੈਂਟਸ, ਲੇਡੀਜ਼ ਕੋਈ ਵੀ ਭਰ ਸਕਦਾ ਹੈ ਜੋ ਇਸ ਉਮਰ ਹੱਦ ਦੇ ਅੰਡਰ ਆਉਂਦੇ ਹਨ। ਇੱਕ ਮਿਡਲ ਕਲਾਸ ਜਿਹੜੀ ਇਹਦੀ ਕੁਆਲੀਫਿਕੇਸ਼ਨ ਹੈ, ਮਤਲਬ 8ਵੀਂ ਪੜ੍ਹੀ ਹੋਣੀ ਚਾਹੀਦੀ ਹੈ ਤੁਸੀਂ, ਸਿਰਫ 8ਵੀਂ। ਓਕੇ, ਹੁਣ ਹੋਰ ਨੋਟ ਕੀ ਲਿਖਿਆ? ਬਿਨੈਕਾਰ ਆਨਲਾਈਨ ਅਰਜੀ ਫਾਰਮ ਭਰਨ ਦੀ ਆਖਰੀ ਮਿਤੀ ਤੱਕ ਅਸਾਮੀ ਨਾਲ ਸੰਬੰਧਿਤ ਯੋਗਤਾ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰਦਾ ਹੋਵੇ, ਠੀਕ ਹੈ ਜੀ। ਜੋ ਲਾਸਟ ਡੇਟ ਹੈਗੀ ਹੈ ਨਾ ਫਾਰਮ ਭਰਨ ਦੀ, ਲਾਸਟ ਡੇਟ ਤੱਕ ਤੁਸੀਂ ਸਾਰੀਆਂ ਜਿਹੜੀਆਂ ਸ਼ਰਤਾਂ ਪੂਰੀਆਂ ਕਰਦੇ ਹੋਣੇ ਚਾਹੀਦੇ ਹੋ। ਇਹ ਕਿ ਜਦੋਂ ਕਈਆਂ ਦੀ ਉਮਰ ਦਾ ਚੱਕਰ ਪੈ ਜਾਏਗਾ, ਹਨਾ, ਜਾਂ ਹੋਰ ਕੋਈ ਚੱਕਰ ਪੈ ਰਿਹਾ, ਤਾਂ ਉਹ ਤੁਸੀਂ ਲਾਸਟ ਤਰੀਕ ਤੱਕ ਤੁਹਾਡੇ ਕੋਲ ਟਾਈਮ ਹੈਗਾ, ਉਹ ਚੀਜ਼ਾਂ ਪੂਰੀਆਂ ਹੋ ਜਾਣ, ਤੁਸੀਂ ਭਰ ਸਕਦੇ ਹੋ। ਦੂਜੀ ਗੱਲ, ਅੱਗੇ ਨਾ ਸਾਰੇ ਫਾਰਮ ਆਫਲਾਈਨ ਨਿਕਲਦੇ ਸੀਗੇ, ਤੁਸੀਂ ਆਫਲਾਈਨ ਸਪੀਡ ਪੋਸਟ ਕਰਦੇ ਸੀਗੇ ਜਾਂ ਖੁਦ ਬਾਈ ਹੈਂਡ ਦੇ ਕੇ ਆਉਂਦੇ ਸੀ। ਬਾਅਦ 'ਚ ਇਸ ਵਿੱਚ ਇਦਾਂ ਨਹੀਂ ਆ, ਇਹ ਤੁਸੀਂ ਜਿਹੜਾ ਆਨਲਾਈਨ ਹੀ ਫਿਲ ਕਰੋਗੇ। ਰਾਖਵਾਂਕਰਨ ਲਾਭ ਕੀ ਜੀ? ਰਾਖਵਾਂ ਸ਼੍ਰੇਣੀ ਦਾ ਲਾਭ ਲੈਣ ਵਾਲਾ ਉਮੀਦਵਾਰ ਪੰਜਾਬ ਦਾ ਵਸਨੀਕ ਹੋਵੇਗਾ, ਡੋਮਿਸਾਈਲ ਹੋਣਾ ਚਾਹੀਦਾ ਹੈ। ਤਨਖਾਹ ਸਕੇਲ ਕੀ ਹੈਗਾ? ਤਨਖਾਹ ਤੁਹਾਨੂੰ ਪਤਾ ਹੀ ਹੈ ਜੀ, ਜਿਵੇਂ 18,000 ਸਟਾਰਟਿੰਗ ਸੈਲਰੀ ਆ, ਜਿਹੜੇ ਲੋਕਲ ਡਿਸਟ੍ਰਿਕਟ ਕੋਰਟ ਦੇ ਵਿੱਚ ਨਿਕਲਦੇ ਸੀ ਉਹ 'ਚ ਵੀ 18,000 ਸੀਗੀ ਤੇ ਲੀਗਲ ਸਰਵਿਸ ਅਥਾਰਟੀ ਵਿੱਚ ਵੀ ਪ੍ਰੋਸੈਸਰ ਦੀ 18,000 ਸੈਲਰੀ ਹੋਵੇਗੀ, ਸਟਾਰਟਿੰਗ ਤੁਹਾਨੂੰ 18,000 ਮਿਲੇਗਾ। ਹੁਣ ਕਹਿੰਦੇ ਚੋਣ ਮਾਪਦੰਡ ਕੀ ਹੈ, ਸਿਲੈਕਸ਼ਨ ਕ੍ਰਾਈਟੇਰੀਆ, ਸਿਲੈਕਸ਼ਨ ਪ੍ਰੋਸੀਜਰ ਕੀ ਹੈ ਕਿ ਸਿਲੈਕਸ਼ਨ ਕਿਵੇਂ ਹੋਏਗੀ, ਉਹ ਆਪਾਂ ਦੇਖਦੇ ਹਾਂ, ਨੋਟ ਕਰਦੇ ਹਾਂ ਕੀ ਹੈਗਾ ਪ੍ਰੋਸੀਜਰ ਉਹਦਾ ਪੂਰਾ। ਰਾਜੇ ਉਹਦੇ ਵਿੱਚ ਦੱਸਿਆ ਉਹਨਾਂ ਨੇ ਉਮੀਦਵਾਰਾਂ ਨੂੰ ਘੱਟੋ ਘੱਟ 50% ਅੰਕਾਂ ਨਾਲ ਮਿਡਲ ਪਾਸ ਕੀਤੀ ਹੋਣੀ ਚਾਹੀਦੀ ਹੈ, ਮਤਲਬ 8th class ਵਿੱਚ ਤੁਹਾਡੇ 50% ਜਿਹੜੇ ਨੰਬਰ ਹੋਣੇ ਚਾਹੀਦੇ ਆ ਬਸ।
ਦੂਜੀ ਕੀ ਹੈ? ਪੰਜਾਬੀ ਭਾਸ਼ਾ ਪ੍ਰੀਖਿਆ ਪਾਸ ਕਰਨ ਵਾਲੇ ਉਮੀਦਵਾਰਾਂ ਨੂੰ ਹੀ ਆਮ ਯੋਗਤਾ, ਵਿਵਹਾਰ, ਪਹਿਰਾਵਾ ਤੇ ਵਿਵਹਾਰ ਮੁਲਾਂਕਣ ਲਈ ਬੁਲਾਇਆ ਜਾਵੇਗਾ। ਠੀਕ ਹੈ, ਕਹਿੰਦੇ ਕਿ ਜਿਹੜਾ ਪੰਜਾਬੀ ਯੋਗਤਾ ਨੂੰ ਪਾਸ ਕਰੇਗਾ, ਉਹਨਾਂ ਨੂੰ ਹੀ ਅੱਗੇ ਫਰਦਰ ਇੰਟਰਵਿਊ ਲਈ, ਅੱਗੇ ਜਿਹੜਾ ਪ੍ਰੋਸੈਸ ਹੋਵੇਗਾ, ਉਹਦੇ ਲਈ ਬੁਲਾਇਆ ਜਾਵੇਗਾ। ਨਿਰਧਾਰਤ ਮਾਪਦੰਡਾਂ ਦੇ ਆਧਾਰ ਤੇ ਅਰਜ਼ੀਆਂ ਨੂੰ ਸ਼ਾਰਟਲਿਸਟ ਕਰਨ ਦਾ ਅਧਿਕਾਰ ਪੰਜਾਬ ਰਾਜ ਕਾਨੂੰਨੀ ਸੇਵਾ ਅਥਾਰਟੀ ਕੋਲ ਹੈਗਾ ਆ। ਸਿੰਪਲ ਜੀ, ਜਿਹੜਾ ਉਹਨਾਂ ਕੋਲ ਹੀ, ਅਥਾਰਟੀ ਕੋਲ ਹੀ ਪੂਰਾ ਪ੍ਰੋਸੈਸ ਹੈਗਾ, ਕਿਵੇਂ ਕਿਹਨੂੰ ਬੁਲਾਉਂਦੇ ਨੇ। ਹੁਣ ਅਪਲਾਈ ਕਰਨ ਦੀ ਵਿਧੀ ਕੀ ਆ? ਹੁਣ ਤੁਹਾਨੂੰ 8ਵੀਂ ਪਾਸ ਚਾਹੀਦੀ ਆ, ਜਨਮ ਸਰਟੀਫਿਕੇਟ ਚਾਹੀਦਾ, 8ਵੀਂ ਤੋਂ ਉੱਪਰ ਯੋਗਤਾ ਦੇ ਸਰਟੀਫਿਕੇਟ ਹੋਣ, ਉਹ ਵੀ ਚੱਲਣਗੇ। ਰਾਖਵੀਂ ਸ਼੍ਰੇਣੀ ਉਮੀਦਵਾਰ ਚੱਲਣਗੇ, ਰਾਖਵੀਂ ਸ਼੍ਰੇਣੀ ਦੇ ਉਮੀਦਵਾਰ ਸਮਰੱਥ ਅਥਾਰਟੀ। ਬੇਸਿਕ ਜੀ, ਬਸ ਤੁਹਾਡੇ ਕੋਲ 10ਵੀਂ, 8ਵੀਂ ਸਰਟੀਫਿਕੇਟ, ਪਲੱਸ 2 ਹੋਏ ਜਾਂ ਵੱਡਾ ਹੋਏ ਵੀ ਚੱਲ ਜਾਏਗਾ। ਤੁਸੀਂ ਡੋਮਿਸਾਈਲ ਹੋਣੇ ਚਾਹੀਦੇ ਹੋ, ਤੁਹਾਡੇ ਕੋਲ ਕੈਟੇਗਰੀ ਸਰਟੀਫਿਕੇਟ ਹੋਣਾ ਚਾਹੀਦਾ। ਬਸ ਇਹੀ ਚੀਜ਼ਾਂ ਜਿਹੜੀਆਂ ਮੇਨ ਹੈਗੀਆਂ ਨੇ। ਉਮੀਦਵਾਰਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਆਨਲਾਈਨ ਅਰਜ਼ੀ ਫਾਰਮ ਵਿੱਚ ਵੇਰਵੇ ਧਿਆਨ ਨਾਲ ਭਰਨ। ਉਮੀਦਵਾਰ ਇੱਕ ਵਾਰੀ ਆਨਲਾਈਨ ਫਾਰਮ ਜਮ੍ਹਾਂ ਕਰ ਗਿਆ ਤੇ ਉਹਦੇ ਵਿੱਚ ਕੋਈ ਵੀ ਬਦਲਾਅ ਨਹੀਂ ਕੀਤਾ ਜਾਏਗਾ। ਤੁਹਾਨੂੰ ਪਤਾ ਹੀ ਹੈ, ਜਿਵੇਂ ਹਮੇਸ਼ਾ ਹੀ ਹੁੰਦਾ ਹੈ ਕਿ ਬਦਲਾਅ ਨਹੀਂ ਕੀਤਾ ਜਾਂਦਾ। ਹੋਰ ਨਿਯਮ ਅਤੇ ਸ਼ਰਤਾਂ ਕੀ ਨੇ? ਬਿਨੈਕਾਰ ਇਸ਼ਤਿਹਾਰ ਦੇ ਪ੍ਰਕਾਸ਼ਨ ਦੀ ਮਿਤੀ ਨੂੰ ਹੇਠ ਲਿਖੀਆਂ ਸ਼ਰਤਾਂ ਨਾਲ ਪੂਰਾ ਕਰਦਾ ਹੋਵੇ। ਫਾਰਮ ਭਰਨ ਤੋਂ ਪਹਿਲਾਂ ਇਸ਼ਤਿਹਾਰ ਨੂੰ ਚੰਗੀ ਤਰ੍ਹਾਂ ਪੜ੍ਹ ਲਿਆ ਜਾਵੇ। ਇਹ ਬੇਸਿਕ ਜਿਹੀਆਂ ਗੱਲਾਂ ਰਾਜੇ, ਇਹਦਾ ਕੋਈ ਏਡਾ ਖਾਸ ਨਹੀਂ, ਕਿਉਂਕਿ ਫਾਰਮ ਭਰੋਗੇ ਤਾਂ ਧਿਆਨ ਨਾਲ ਭਰੋਗੇ, ਨਹੀਂ ਭਰੋਗੇ ਤੇ ਪਛਤਾਓਗੇ ਕਿ ਤੁਹਾਡਾ ਫਾਰਮ ਰਿਜੈਕਟ ਹੋ ਜਾਏਗਾ। ਹੁਣ ਲਿਖਿਆ ਹੋਇਆ ਉਹਨਾਂ ਨੇ, ਪੰਜਾਬੀ ਭਾਸ਼ਾ ਪ੍ਰੀਖਿਆ ਤੇ ਆਮ ਯੋਗਤਾ, ਵਿਵਹਾਰ, ਪਹਿਰਾਵਾ ਤੇ ਵਿਵਹਾਰ ਮੁਲਾਂਕਣ ਜਾਂ ਫਿਰ ਸਟੇਟ ਅਥਾਰਟੀ ਵੱਲੋਂ ਇਸ ਭਰਤੀ ਪ੍ਰਕਿਰਿਆ ਦੇ ਸੰਦਰਭ ਵਿੱਚ ਬੁਲਾਏ ਜਾਣ ਦੇ ਹੋਰ ਹਾਜ਼ਰ ਹੋਣ ਵਾਲੇ ਉਮੀਦਵਾਰਾਂ ਨੂੰ ਕੋਈ ਟੀਏਡੀਏ ਨਹੀਂ ਦਿੱਤਾ ਜਾਏਗਾ। ਠੀਕ ਹੈ ਜੀ, ਬਸ ਇਹੀ ਕਿ ਤੁਹਾਨੂੰ ਖਰਚਾ ਨਹੀਂ ਮਿਲੇਗਾ ਤਾਂ ਨਹੀਂ ਮਿਲਦਾ। ਸਿੰਪਲ ਤੁਹਾਡੇ ਕੋਲ ਇੱਕ ਨੋਰਮਲ ਜਾਂ ਤੁਹਾਡਾ ਪੰਜਾਬੀ ਟੈਸਟ ਪਾਸ ਹੋਣਾ ਚਾਹੀਦਾ, ਫਿਰ ਅੱਗੇ ਫਰਦਰ ਇੰਟਰਵਿਊ ਲਈ ਬੁਲਾਇਆ ਜਾਏਗਾ। ਆਨਲਾਈਨ ਫਾਰਮ ਭਰਿਆ ਜਾਣਾ ਆ। ਇਸ ਵਿੱਚ ਨਾ ਫਾਰਮ ਦੀ ਕੋਈ ਫੀਸ ਮੈਨੂੰ ਲੱਗਦਾ ਮੈਂਸ਼ਨ ਨਹੀਂ ਕੀਤੀ ਹੋਈ, ਅਸੀਂ ਫਿਰ ਵੀ ਇੱਕ ਵਾਰ ਚੈੱਕ ਕਰ ਲੈਂਦੇ ਹਾਂ ਦੁਬਾਰਾ। ਇਸ ਵਿੱਚ ਫੀਸ ਦਾ ਕੋਈ ਵੇਰਵਾ ਮੈਨੂੰ ਮਿਲਿਆ ਨਹੀਂ ਹੈਗਾ। ਬਾਕੀ ਜੇ ਕੋਈ ਹੋਰ ਵੀ ਨਵੀਂ ਅਪਡੇਟ ਹੋਏਗੀ ਤਾਂ ਮੈਂ ਤੁਹਾਡੇ ਤੱਕ ਪਹੁੰਚਾ ਦੇਵਾਂਗਾ। ਉਮੀਦ ਕਰਦਾ ਜਾਣਕਾਰੀ ਵਧੀਆ ਲੱਗੀ ਹੋਵੇਗੀ। ਚੈਨਲ ਨਾਲ ਜੁੜੇ ਰਹੋ, ਠੀਕ ਆ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ ਜੀ, thank you so much. ਪਰਮਾਤਮਾ ਸਭ ਦਾ ਭਲਾ ਕਰੇ।